Morning, good morning. Ma'am, आप यहाँ पे, आपकी इलेक्शन में ड्यूटी लगी है। ओ my God, मेरी ड्यूटी ਕਿੱਥੇ ਲਾਤੀ ਹੈ? ओ, मैं नहीं जा सकती। ओ my God, मैं सर से बात करके आती हूँ। सर, मेरी ड्यूटी क्यों लगा दी इलेक्शनों में? Oh my God, I have to go, I have to go. Oh my God. ਗਰਮੀ ਨਾਲ ਮੱਤ ਵੱਜਣ ਡਈ ਹੈ ਤੇ ਇਲੈਕਸ਼ਨਾਂ 'ਚ ਡਿਊਟੀ ਲਾਤੀ।
ਸਤਿ ਸ੍ਰੀ ਅਕਾਲ ਮੈਡਮ ਜੀ।
ਸਤਿ ਸ੍ਰੀ ਅਕਾਲ। ਮੈਡਮ ਜੀ ਦਾ ਪਿਓ ਨਾ ਹੋਵੇ ਤੇ। ਸਰ, ਕਿੱਥੇ ਬਹਿਣਾ ਅਸੀਂ? ਹਾਂਜੀ, ਡਿਊਟੀ ਹੈ ਨਾ ਇੱਥੇ ਤਖਤ ਪੋਸ਼ ਤੇ, ਫਿਰ ਫਰਾਟਾ ਹੀ ਲਵਾ ਦਿਓ ਇੱਥੇ। ਰੋਂਦੇ ਡਿਊਟੀਆਂ ਲਾਉਣ ਨੂੰ। ਹਾਂ, ਲੋਕੀ ਜਾ ਕੇ ਏਸੀ ਹਾਲ 'ਚ ਵੋਟ ਪਾਉਣ ਜਾਣ ਤੇ ਮੈਡਮਾਂ ਇੱਥੇ ਧੁੱਪੇ ਸੜਦੀਆਂ ਰਹਿਣ ਬਾਹਰ। ਹਾਂ, ਵੋਟਰ ਆਈਡੀ, ਆਧਾਰ ਕਾਰਡ, ਵੋਟ ਬਣ ਗਈ ਤੇਰੀ? ਲੱਗਦਾ ਤੇ ਤੂੰ ਹਲੇ ਸ਼ੋਕਰਾ ਜਿਹਾ। ਵੋਟ ਵਾਲੀ ਪਰਚੀ। ਹਾਏ ਹਾਏ ਬੀਜੀ, ਆਧਾਰ ਕਾਰਡ, ਵੋਟਰ ਕਾਰਡ ਤੇ ਵੋਟ ਵਾਲੀ ਪਰਚੀ ਲੈ ਕੇ ਆਓਗੇ ਤੇ ਵੋਟ ਪਵਾਉਂਗੀ ਤੁਹਾਡੀ। ਹਵਾ 'ਚ ਅੰਗੂਠਾ ਲਵਾ ਦਾਂ ਤੁਹਾਡਾ ਮੈਂ। ਹਾਂਜੀ, ਚਾਹੀਦੇ ਇਸ ਪ੍ਰੂਫ ਤੇ ਚਾਹੀਦੇ ਆ। ਓ ਮਾਈ ਗੋਡ, ਇੱਕ ਤਾਂ ਇੰਨੀ ਗਰਮੀ ਆ, ਬੀਬੀਆਂ ਨੂੰ ਸਮਝਾਉਣਾ ਬੜਾ ਔਖਾ ਹੈ। ਅਸੀਂ ਵੀ ਤੇ ਇੰਨੇ ਚਿਰ ਦੇ ਕੰਮ ਕਰਨ ਡਏ, ਹੁਣ ਇੰਨੀ ਲਾਈਨ ਲੱਗੀ ਹੋਈ ਤੇ ਅਸੀਂ ਕੀ ਕਰੀਏ ਹੁਣ? ਸਾਰੇ ਵੋਟ ਪਾਣ ਆਏ ਨੇ, ਤੁਸੀਂ ਇਕੱਲੇ ਤੇ ਆਏ ਨਹੀਂ ਜੇ। ਲਾਈਨ 'ਚ ਲੱਗੋ ਜਾ ਕੇ। ਸਾਰਿਆਂ ਨੇ ਵੋਟਾਂ ਪਾਣੀਆਂ ਤੇ ਕਿੱਥੇ ਮੈਮ ਬਾਥਰੂਮ ਕਰਨ ਦਾ ਵੀ ਟਾਈਮ ਨਹੀਂ ਲੱਗਣਾ। ਚੱਲ ਕਾਗਜ਼ ਜਮ੍ਹਾਂ ਕਰਾਈਏ, ਹੋ ਤੇ ਗਈਆਂ ਹੀ ਆ ਵੇਹਲੀਆਂ। ਹਾਂ। ਹਾਏ, ਇੱਕ ਤੇ ਇੰਨੀ ਗਰਮੀ, ਉੱਤੋਂ ਮੈਨੂੰ ਇੱਥੋਂ ਪਿੰਡੋਂ ਹੁਣ ਘਰ ਜਾਣ ਨੂੰ ਆਟੋ ਵੀ ਨਹੀਂ ਲੱਭਣਾ ਕੋਈ।